ਪੰਜਾਬੀਓ, ਜੇ ਪ੍ਰਵਾਸੀਆਂ ਵਾਲੇ ਮਸਲੇ ਤੋਂ ਕੁਝ ਵਿਹਲੇ ਹੋ ਗਏ ਹੋ ਤਾਂ ਇੱਕ ਖਬਰ ਤੁਹਾਡੇ ਲਈ ਬੜੀ ਖਾਸ ਹੈ ਕਿ ਜਿਹੜੀ ਸਰਕਾਰ ਤੁਹਾਨੂੰ ਇਹ ਕਹਿ ਕੇ ਆਈ ਸੀ ਕਿ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਉਹ ਸਰਕਾਰ ਦੇ ਰਾਜ ਦੇ ਵਿੱਚ ਸਿੱਖਿਆ ਦਾ ਜੋ ਹਾਲ ਹੈ ਉਹਦੀ ਅੱਜ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਤੇ ਡੈਮੋਕ੍ਰੈਟਿਕ ਟੀਚਰ ਫਰੰਟ ਜਿਹੜਾ ਉਹ ਲਗਾਤਾਰ ਰੌਲਾ ਪਾ ਰਿਹਾ। ਉਹ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਦੀਆਂ ਹਜ਼ਾਰ ਦੇ ਕਰੀਬ ਪੋਸਟਾਂ ਜਿਹੜੀਆਂ ਉਹ ਖਾਲੀ ਪਈਆਂ। ਮੈਂ ਜ਼ਿਲ੍ਹਾ ਵਾਈਜ਼ ਤੁਹਾਨੂੰ ਦੱਸੂੰਗਾ ਕਿ ਕਿੰਨੇ ਕਿਹੜੇ ਜ਼ਿਲ੍ਹੇ 'ਚ ਕਿੰਨੀਆਂ ਪੋਸਟਾਂ ਤੇ ਕਿੰਨੀਆਂ ਖਾਲੀ ਪਈਆਂ। ਸਭ ਤੋਂ ਪਹਿਲਾਂ ਜੇ ਮਾਨਸਾ ਦੀ ਗੱਲ ਕਰਨੀ ਹੋਵੇ, ਤਿਹੱਤਰ ਪੋਸਟਾਂ ਪ੍ਰਿੰਸੀਪਲ ਦੀਆਂ ਤੇ ਸੱਠ ਖਾਲੀ ਪਈਆਂ, ਤੇਰਾਂ ਹੀ ਭਰੀਆਂ, ਮਤਲਬ ਤਿਹੱਤਰ ਪੋਸਟਾਂ ਦੇ ਵਿੱਚੋਂ ਸੱਠ ਖਾਲੀ ਪਈਆਂ। ਫਰੀਦਕੋਟ ਦੇ ਵਿੱਚ ਬਿਆਲੀ ਦੇ ਵਿੱਚੋਂ ਤੀਹ ਪੋਸਟਾਂ ਖਾਲੀ ਪਈਆਂ, ਸਿਰਫ ਬਾਰਾਂ ਭਰੀਆਂ। ਫਤਿਹਗੜ੍ਹ ਸਾਹਿਬ ਚੁਤਾਲੀ ਦੇ ਵਿੱਚੋਂ ਸਿਰਫ ਸੋਲਾਂ ਭਰੀਆਂ ਤੇ ਅਠਾਈ ਖਾਲੀ ਪਈਆਂ। ਫਿਰੋਜ਼ਪੁਰ ਦੇ ਵਿੱਚੋਂ ਚੌਂਹਠ ਦੇ ਵਿੱਚੋਂ ਛੱਤੀ ਖਾਲੀ ਪਈਆਂ ਤੇ ਅਠਾਈ ਭਰੀਆਂ। ਉਸ ਤੋਂ ਅੱਗੇ ਕਪੂਰਥਲਾ ਬਾਹਠ ਦੇ ਵਿੱਚੋਂ ਚੁਤਾਲੀ ਖਾਲੀ ਪਈਆਂ ਅਤੇ ਅਠਾਰਾਂ ਭਰੀਆਂ। ਮੋਗਾ ਚੁਰਾਸੀ ਦੇ ਵਿੱਚੋਂ ਅਠਵੰਜਾ ਖਾਲੀ ਪਈਆਂ ਤੇ ਛੱਬੀ ਭਰੀਆਂ। ਬਠਿੰਡਾ ਇੱਕ ਸੌ ਉਨੱਤੀ ਦੇ ਵਿੱਚੋਂ ਅੱਸੀ ਖਾਲੀ ਪਈਆਂ ਤੇ ਉਣੰਜਾ ਭਰੀਆਂ। ਲੁਧਿਆਣਾ ਇੱਕ ਸੌ ਇਕਿਆਸੀ ਪੋਸਟਾਂ, ਸਤੱਤਰ ਭਰੀਆਂ ਤੇ ਇੱਕ ਸੌ ਚਾਰ ਖਾਲੀ ਪਈਆਂ। ਮੁਕਤਸਰ ਸਾਹਿਬ ਅਠਾਸੀ ਦੇ ਵਿੱਚੋਂ ਬੱਤੀ ਖਾਲੀ ਪਈਆਂ ਤੇ ਛਪੰਜਾ ਭਰੀਆਂ। ਹੁਸ਼ਿਆ ਐਸ ਬੀ ਐਸ ਨਗਰ ਬਵੰਜਾ ਦੇ ਵਿੱਚੋਂ ਪੈਂਤੀ ਖਾਲੀ ਪਈਆਂ ਤੇ ਸਤਾਰਾਂ ਭਰੀਆਂ। ਹੁਸ਼ਿਆਰਪੁਰ ਦੇ ਵਿੱਚੋਂ ਇੱਕ ਸੌ ਤੀਹ ਜਿਹੜੀਆਂ ਪੋਸਟਾਂ ਉਣਾਹਠ ਖਾਲੀ ਪਈਆਂ ਤੇ ਇਕਹੱਤਰ ਭਰੀਆਂ। ਪਟਿਆਲਾ ਇੱਕ ਸੌ ਨੌ ਪੋਸਟਾਂ, ਪੱਚੀ ਖਾਲੀ ਪਈਆਂ ਤੇ ਚੁਰਾਸੀ ਭਰੀਆਂ। ਸੰਗਰੂਰ ਪਚਾਨਵੇਂ ਪੋਸਟਾਂ, ਪੈਂਹਠ ਖਾਲੀ ਪਈਆਂ ਤੇ ਤੀਹ ਭਰੀਆਂ। ਇਹ ਮੁੱਖ ਮੰਤਰੀ ਸਾਹਿਬ ਦਾ ਆਪਦਾ ਜ਼ਿਲ੍ਹਾ ਹੈ। ਬਰਨਾਲਾ ਸੰਤਾਲੀ ਦੇ ਵਿੱਚੋਂ ਛੱਤੀ ਖਾਲੀ ਪਈਆਂ ਤੇ ਗਿਆਰਾਂ ਭਰੀਆਂ। ਰੂਪਨਗਰ ਰੂਪਨਗਰ ਦੇ ਵਿੱਚੋਂ ਪਚਵੰਜਾ ਪੋਸਟਾਂ, ਪਚਵੰਜਾ ਚੋਂ ਅਠਾਰਾਂ ਖਾਲੀ ਪਈਆਂ ਤੇ ਸੈਂਤੀ ਭਰੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਇੱਕ ਸੌ ਉੱਨੀ ਪੋਸਟਾਂ, ਛਿਆਲੀ ਖਾਲੀ ਪਈਆਂ ਤੇ ਤਿਹੱਤਰ ਭਰੀਆਂ। ਤਰਨਤਾਰਨ ਸਤੱਤਰ ਪੋਸਟਾਂ ਕੁੱਲ ਨੇ, ਪਚਵੰਜਾ ਖਾਲੀ ਪਈਆਂ ਨੇ ਤੇ ਬਾਈ ਭਰੀਆਂ ਨੇ। ਗੁਰਦਾਸਪੁਰ ਇੱਕ ਸੌ ਸਤਾਰਾਂ ਪੋਸਟਾਂ ਕੁੱਲ ਨੇ, ਸੱਠ ਖਾਲੀ ਪਈਆਂ ਨੇ ਤੇ ਸਤਵੰਜਾ ਭਰੀਆਂ ਨੇ। ਪਠਾਨਕੋਟ ਸੰਤਾਲੀ ਵਿੱਚੋਂ ਅਠਾਰਾਂ ਪੋਸਟਾਂ ਖਾਲੀ ਪਈਆਂ ਨੇ ਤੇ ਉਨੱਤੀ ਭਰੀਆਂ ਨੇ। ਜਲੰਧਰ ਇੱਕ ਸੌ ਉਣਾਹਠ ਪੋਸਟਾਂ, ਪਚਾਨਵੇਂ ਖਾਲੀ ਪਈਆਂ ਨੇ, ਚੌਂਹਠ ਭਰੀਆਂ ਨੇ। ਮੋਹਾਲੀ ਸੰਤਾਲੀ ਟੋਟਲ ਨੇ, ਤਿੰਨ ਖਾਲੀ ਪਈਆਂ ਨੇ, ਚੁਤਾਲੀ ਭਰੀਆਂ ਨੇ। ਫਾਜ਼ਿਲਕਾ ਉਨਾਸੀ ਕੁੱਲ ਨੇ, ਇੱਕੀ ਖਾਲੀ ਪਈਆਂ ਨੇ ਤੇ ਅਠਵੰਜਾ ਭਰੀਆਂ ਨੇ।
ਮਲੇਰਕੋਟਲਾ ਸਤਾਈ ਕੁੱਲ ਨੇ, ਪੰਦਰਾਂ ਖਾਲੀ ਪਈਆਂ ਨੇ ਤੇ ਬਾਰਾਂ ਭਰੀਆਂ ਨੇ। ਤਾਂ ਇਹ ਹਾਲ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਹੈ, ਜਿਹੜੇ ਸਕੂਲਾਂ ਕੋਲ ਆਪਣੇ ਪ੍ਰਿੰਸੀਪਲ ਨਹੀਂ ਹੈ। ਜਿਨ੍ਹਾਂ ਸਕੂਲਾਂ ਕੋਲ ਪ੍ਰਿੰਸੀਪਲ ਨਹੀਂ ਹੈ ਤਾਂ ਤੁਸੀਂ ਉਹਨਾਂ ਦਾ ਹਾਲ ਦੇਖ ਸਕਦੇ ਹੋ। ਜਦ ਘਰ ਦਾ ਮੁਖੀ ਨਾ ਹੋਵੇ ਤਾਂ ਘਰ ਦਾ ਜੋ ਹਾਲ ਹੁੰਦਾ ਉਹ ਸਾਨੂੰ ਸਭ ਨੂੰ ਪਤਾ ਹੈ। ਉਸੇ ਤਰੀਕੇ ਨਾਲ ਜਦ ਕਿਸੇ ਸਕੂਲ ਦਾ ਮੁਖੀ ਨਾ ਹੋਵੇ ਤਾਂ ਉਹਦਾ ਹਾਲ ਕੀ ਹੁੰਦਾ ਸਭ ਨੂੰ ਪਤਾ ਹੈ। ਬੇਸ਼ੱਕ ਜਿਹੜੇ ਚਾਰਜ ਆ ਉਹ ਕਿਸੇ ਨਾ ਕਿਸੇ ਨੂੰ ਦਿੱਤੇ ਜਾਂਦੇ ਆ ਇੰਚਾਰਜ ਦੇ ਤੌਰ ਤੇ, ਪਰ ਫਿਰ ਵੀ ਜਿਹਦੀ ਇੱਕ ਯੋਗਤਾ ਹੁੰਦੀ ਹੈ, ਜਿਹੜਾ ਸਕੂਲ ਨੂੰ ਚਲਾਉਣ ਲਈ ਲਗਾਇਆ ਜਾਂਦਾ, ਉਹਨਾਂ ਦੇ ਆਹ ਹਾਲਾਤ ਨੇ। ਤੇ ਆਮ ਆਦਮੀ ਪਾਰਟੀ ਦਾਅਵੇ ਇਹ ਕਰਦੀ ਹੈ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਗਈ, ਇਨਕਲਾਬ ਆ ਗਿਆ, ਬਦਲਾਅ ਆ ਗਿਆ, ਸਿੱਖਿਆ ਦੇ ਵਿੱਚ ਵੱਡੇ ਵੱਡੇ ਸੁਧਾਰ ਹੋ ਗਏ ਨੇ। ਸੁਧਾਰ ਕਿਸ ਤਰੀਕੇ ਦੇ ਹੋਏ ਨੇ, ਇਹ ਤੁਹਾਡੀ ਸਕਰੀਨ ਤੇ ਨੇ। ਪੰਜਾਬੀਓ, ਜੇ ਪ੍ਰਵਾਸੀਆਂ ਵਾਲੇ ਮਸਲੇ ਤੋਂ ਕੁਝ ਵਿਹਲੇ ਹੋ ਗਏ ਹੋ ਤਾਂ ਇੱਕ ਖਬਰ ਤੁਹਾਡੇ ਲਈ ਬੜੀ ਖਾਸ ਹੈ ਕਿ ਜਿਹੜੀ ਸਰਕਾਰ ਤੁਹਾਨੂੰ ਇਹ ਕਹਿ ਕੇ ਆਈ ਸੀ ਕਿ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਉਸ ਸਰਕਾਰ ਦੇ ਰਾਜ ਦੇ ਵਿੱਚ ਸਿੱਖਿਆ ਦਾ ਜੋ ਹਾਲ ਹੈ ਉਹਦੀ ਅੱਜ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਤੇ ਡੈਮੋਕ੍ਰੈਟਿਕ ਟੀਚਰ ਫਰੰਟ ਜਿਹੜਾ ਉਹ ਲਗਾਤਾਰ ਰੌਲਾ ਪਾ ਰਿਹਾ। ਉਹ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਦੀਆਂ ਹਜ਼ਾਰ ਦੇ ਕਰੀਬ ਪੋਸਟਾਂ ਜਿਹੜੀਆਂ ਉਹ ਖਾਲੀ ਪਈਆਂ। ਮੈਂ ਜ਼ਿਲ੍ਹਾ ਵਾਈਜ਼ ਤੁਹਾਨੂੰ ਦੱਸੂੰਗਾ ਕਿ ਕਿੰਨੇ ਕਿਹੜੇ ਜ਼ਿਲ੍ਹੇ 'ਚ ਕਿੰਨੀਆਂ ਪੋਸਟਾਂ ਤੇ ਕਿੰਨੀਆਂ ਖਾਲੀ ਪਈਆਂ। ਸਭ ਤੋਂ ਪਹਿਲਾਂ ਜੇ ਮਾਨਸਾ ਦੀ ਗੱਲ ਕਰਨੀ ਹੋਵੇ, ਤਿਹੱਤਰ ਪੋਸਟਾਂ ਪ੍ਰਿੰਸੀਪਲ ਦੀਆਂ ਤੇ ਸੱਠ ਖਾਲੀ ਪਈਆਂ, ਤੇਰਾਂ ਹੀ ਭਰੀਆਂ, ਮਤਲਬ ਤਿਹੱਤਰ ਪੋਸਟਾਂ ਦੇ ਵਿੱਚੋਂ ਸੱਠ ਖਾਲੀ ਪਈਆਂ। ਫਰੀਦਕੋਟ ਦੇ ਵਿੱਚ ਬਿਆਲੀ ਦੇ ਵਿੱਚੋਂ ਤੀਹ ਪੋਸਟਾਂ ਖਾਲੀ ਪਈਆਂ, ਸਿਰਫ ਬਾਰਾਂ ਭਰੀਆਂ। ਫਤਿਹਗੜ੍ਹ ਸਾਹਿਬ ਚੁਤਾਲੀ ਦੇ ਵਿੱਚੋਂ ਸਿਰਫ ਸੋਲਾਂ ਭਰੀਆਂ ਤੇ ਅਠਾਈ ਖਾਲੀ ਪਈਆਂ। ਫਿਰੋਜ਼ਪੁਰ ਦੇ ਵਿੱਚੋਂ ਚੌਂਹਠ ਦੇ ਵਿੱਚੋਂ ਛੱਤੀ ਖਾਲੀ ਪਈਆਂ ਤੇ ਅਠਾਈ ਭਰੀਆਂ। ਉਸ ਤੋਂ ਅੱਗੇ ਕਪੂਰਥਲਾ ਬਾਹਠ ਦੇ ਵਿੱਚੋਂ ਚੁਤਾਲੀ ਖਾਲੀ ਪਈਆਂ ਅਤੇ ਅਠਾਰਾਂ ਭਰੀਆਂ। ਮੋਗਾ ਚੁਰਾਸੀ ਦੇ ਵਿੱਚੋਂ ਅਠਵੰਜਾ ਖਾਲੀ ਪਈਆਂ ਤੇ ਛੱਬੀ ਭਰੀਆਂ। ਬਠਿੰਡਾ ਇੱਕ ਸੌ ਉਨੱਤੀ ਦੇ ਵਿੱਚੋਂ ਅੱਸੀ ਖਾਲੀ ਪਈਆਂ ਤੇ ਉਣੰਜਾ ਭਰੀਆਂ। ਲੁਧਿਆਣਾ ਇੱਕ ਸੌ ਇਕਿਆਸੀ ਪੋਸਟਾਂ, ਸਤੱਤਰ ਭਰੀਆਂ ਤੇ ਇੱਕ ਸੌ ਚਾਰ ਖਾਲੀ ਪਈਆਂ। ਮੁਕਤਸਰ ਸਾਹਿਬ ਅਠਾਸੀ ਦੇ ਵਿੱਚੋਂ ਬੱਤੀ ਖਾਲੀ ਪਈਆਂ ਤੇ ਛਪੰਜਾ ਭਰੀਆਂ। ਹੁਸ਼ਿਆ ਐਸ ਬੀ ਐਸ ਨਗਰ ਬਵੰਜਾ ਦੇ ਵਿੱਚੋਂ ਪੈਂਤੀ ਖਾਲੀ ਪਈਆਂ ਤੇ ਸਤਾਰਾਂ ਭਰੀਆਂ। ਹੁਸ਼ਿਆਰਪੁਰ ਦੇ ਵਿੱਚੋਂ ਇੱਕ ਸੌ ਤੀਹ ਜਿਹੜੀਆਂ ਪੋਸਟਾਂ ਉਣਾਹਠ ਖਾਲੀ ਪਈਆਂ ਤੇ ਇਕਹੱਤਰ ਭਰੀਆਂ। ਪਟਿਆਲਾ ਇੱਕ ਸੌ ਨੌ ਪੋਸਟਾਂ, ਪੱਚੀ ਖਾਲੀ ਪਈਆਂ ਤੇ ਚੁਰਾਸੀ ਭਰੀਆਂ। ਸੰਗਰੂਰ ਪਚਾਨਵੇਂ ਪੋਸਟਾਂ, ਪੈਂਹਠ ਖਾਲੀ ਪਈਆਂ ਤੇ ਤੀਹ ਭਰੀਆਂ। ਇਹ ਮੁੱਖ ਮੰਤਰੀ ਸਾਹਿਬ ਦਾ ਆਪਦਾ ਜ਼ਿਲ੍ਹਾ ਹੈ। ਬਰਨਾਲਾ ਸੰਤਾਲੀ ਦੇ ਵਿੱਚੋਂ ਛੱਤੀ ਖਾਲੀ ਪਈਆਂ ਤੇ ਗਿਆਰਾਂ ਭਰੀਆਂ। ਰੂਪਨਗਰ ਰੂਪਨਗਰ ਦੇ ਵਿੱਚੋਂ ਪਚਵੰਜਾ ਪੋਸਟਾਂ, ਪਚਵੰਜਾ ਚੋਂ ਅਠਾਰਾਂ ਖਾਲੀ ਪਈਆਂ ਤੇ ਸੈਂਤੀ ਭਰੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਇੱਕ ਸੌ ਉੱਨੀ ਪੋਸਟਾਂ, ਛਿਆਲੀ ਖਾਲੀ ਪਈਆਂ ਤੇ ਤਿਹੱਤਰ ਭਰੀਆਂ। ਤਰਨਤਾਰਨ ਸਤੱਤਰ ਪੋਸਟਾਂ ਕੁੱਲ ਨੇ, ਪਚਵੰਜਾ ਖਾਲੀ ਪਈਆਂ ਨੇ ਤੇ ਬਾਈ ਭਰੀਆਂ ਨੇ। ਗੁਰਦਾਸਪੁਰ ਇੱਕ ਸੌ ਸਤਾਰਾਂ ਪੋਸਟਾਂ ਕੁੱਲ ਨੇ, ਸੱਠ ਖਾਲੀ ਪਈਆਂ ਨੇ ਤੇ ਸਤਵੰਜਾ ਭਰੀਆਂ ਨੇ। ਪਠਾਨਕੋਟ ਸੰਤਾਲੀ ਵਿੱਚੋਂ ਅਠਾਰਾਂ ਪੋਸਟਾਂ ਖਾਲੀ ਪਈਆਂ ਨੇ ਤੇ ਉਨੱਤੀ ਭਰੀਆਂ ਨੇ। ਜਲੰਧਰ ਇੱਕ ਸੌ ਉਨਾਹਠ ਪੋਸਟਾਂ, ਪਚਾਨਵੇਂ ਖਾਲੀ ਪਈਆਂ ਨੇ, ਚੌਂਹਠ ਭਰੀਆਂ ਨੇ। ਮੋਹਾਲੀ ਸੰਤਾਲੀ ਟੋਟਲ ਨੇ, ਤਿੰਨ ਖਾਲੀ ਪਈਆਂ ਨੇ, ਚੁਤਾਲੀ ਭਰੀਆਂ ਨੇ। ਫਾਜ਼ਿਲਕਾ ਉਨਾਸੀ ਕੁੱਲ ਨੇ, ਇੱਕੀ ਖਾਲੀ ਪਈਆਂ ਨੇ ਤੇ ਅਠਵੰਜਾ ਭਰੀਆਂ ਨੇ। ਮਲੇਰਕੋਟਲਾ ਸਤਾਈ ਕੁੱਲ ਨੇ, ਪੰਦਰਾਂ ਖਾਲੀ ਪਈਆਂ ਨੇ ਤੇ ਬਾਰਾਂ ਭਰੀਆਂ ਨੇ। ਤਾਂ ਇਹ ਹਾਲ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਹੈ, ਜਿਹੜੇ ਸਕੂਲਾਂ ਕੋਲ ਆਪਣੇ ਪ੍ਰਿੰਸੀਪਲ ਨਹੀਂ ਹੈ। ਜਿਨ੍ਹਾਂ ਸਕੂਲਾਂ ਕੋਲ ਪ੍ਰਿੰਸੀਪਲ ਨਹੀਂ ਹੈ ਤਾਂ ਤੁਸੀਂ ਉਹਨਾਂ ਦਾ ਹਾਲ ਦੇਖ ਸਕਦੇ ਹੋ। ਜਦ ਘਰ ਦਾ ਮੁਖੀ ਨਾ ਹੋਵੇ ਤਾਂ ਘਰ ਦਾ ਜੋ ਹਾਲ ਹੁੰਦਾ ਉਹ ਸਾਨੂੰ ਸਭ ਨੂੰ ਪਤਾ ਹੈ। ਉਸੇ ਤਰੀਕੇ ਨਾਲ ਜਦ ਕਿਸੇ ਸਕੂਲ ਦਾ ਮੁਖੀ ਨਾ ਹੋਵੇ ਤਾਂ ਉਹਦਾ ਹਾਲ ਕੀ ਹੁੰਦਾ ਸਭ ਨੂੰ ਪਤਾ ਹੈ। ਬੇਸ਼ੱਕ ਜਿਹੜੇ ਚਾਰਜ ਆ ਉਹ ਕਿਸੇ ਨਾ ਕਿਸੇ ਨੂੰ ਦਿੱਤੇ ਜਾਂਦੇ ਆ ਇੰਚਾਰਜ ਦੇ ਤੌਰ ਤੇ, ਪਰ ਫਿਰ ਵੀ ਜਿਹਦੀ ਇੱਕ ਯੋਗਤਾ ਹੁੰਦੀ ਹੈ, ਜਿਹੜਾ ਸਕੂਲ ਨੂੰ ਚਲਾਉਣ ਲਈ ਲਗਾਇਆ ਜਾਂਦਾ, ਉਹਨਾਂ ਦੇ ਆਹ ਹਾਲਾਤ ਨੇ। ਤੇ ਆਮ ਆਦਮੀ ਪਾਰਟੀ ਦਾਅਵੇ ਇਹ ਕਰਦੀ ਹੈ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਗਈ, ਇਨਕਲਾਬ ਆ ਗਿਆ, ਬਦਲਾਅ ਆ ਗਿਆ, ਸਿੱਖਿਆ ਦੇ ਵਿੱਚ ਵੱਡੇ ਵੱਡੇ ਸੁਧਾਰ ਹੋ ਗਏ ਨੇ। ਸੁਧਾਰ ਕਿਸ ਤਰੀਕੇ ਦੇ ਹੋਏ ਨੇ, ਇਹ ਤੁਹਾਡੀ ਸਕਰੀਨ ਤੇ ਨੇ।